ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਬਈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਲਗਭਗ 11 ਵਜੇ ਤੇ ਮੈਂ ਹੁਣੇ ਉੱਠੇ ਸੀ ਹਨਾ। ਵੈਸੇ ਰਾਤ ਟਾਈਮ ਨਾਲ ਸੌਂ ਗਿਆ ਸੀਗਾ, ਫਿਰ ਵੀ ਯਾਰ ਉੱਠਣ ਨੂੰ ਜੀ ਨਹੀਂ ਕਰਦਾ। ਤੁਹਾਨੂੰ ਪਤਾ ਹੈ, ਕਮਜ਼ੋਰੀ ਜਿਹੀ ਆਈ ਪਈ ਆ, ਪਤਾ ਨਹੀਂ ਊਈਂ ਬਸ ਨਾ ਢੇਰੀ ਜਿਹੀ ਢਾਈ ਬੈਠੇ ਰਹਿਣਾ ਯਾਰ, ਪਏ ਰਹਿਣਾ, ਸੁੱਤੇ ਜਿਹੇ ਰਹਿਣਾ, ਹੈ ਨਾ, ਹੋਰ ਹੀ ਅਨਐਕਟਿਵ ਜਿਹੇ ਰਹਿਣਾ। ਚਲੋ ਕੋਈ ਗੱਲ ਨਹੀਂ। ਆ ਕੇ ਪਹਿਲਾਂ ਤਾਂ ਕਬੂਤਰੀ ਦਾ ਹਾਲ ਚਾਲ ਦੇਖਿਆ ਬਈ ਆਪਾਂ, ਜਿਹੜੀ ਰਾਤ ਪਿੰਜਰੇ 'ਚ ਪਾਈ ਸੀਗੀ ਉਹ ਬਈ ਕਬੂਤਰੀ ਦੀ ਕੰਡੀਸ਼ਨ ਉਵੇਂ ਹੀ ਆ ਬਈ, ਪੋਟਾ ਰੋਕ ਰੱਖਿਆ ਕਬੂਤਰੀ ਨੇ, ਹਨਾ, ਉਹਨੂੰ ਪਲਟਣੀ ਪਊਗੀ। ਪਹਿਲਾਂ ਪਲਟ ਪੁਲਟ ਕੇ ਪੋਟਾ ਚਲਾਉਣੇ ਆ ਉਹਦਾ ਆਪਾਂ। ਤੇ ਉਦੋਂ ਬਾਅਦ ਫਿਰ ਮੇਰੀ ਰਹੀ ਜਿਹੜੇ ਦੋ ਕਬੂਤਰ ਕੱਲ੍ਹ ਇਹ ਰੰਗ ਰੁੰਗ ਲਾ ਕੇ ਛੱਡ ਗਏ ਸੀ ਨਾ, ਇਹਨਾਂ ਨੂੰ ਡਾਗੇ ਕਿ ਨਾ ਡਾਗੇ ਯਾਰ? ਚਲੋ ਦੇਖਦੇ ਆ, ਫੜ ਕੇ ਦੇਖਦੇ ਆ, ਉਡਾਉਣ ਵਾਲੀ ਸਿਚੁਏਸ਼ਨ 'ਚ ਹੋਏ ਤਾਂ ਉਡਾ ਦਿਆਂਗੇ, ਨਹੀਂ ਤਾਂ ਰਹਿਣ ਦਿਆਂਗੇ। ਹਾਂਜੀ ਬਾਬਿਓ, ਆ ਗਏ ਜੀ ਇੱਧਰਲੇ ਘਰੇ। ਵੈਸੇ ਤਾਂ ਪਹਿਲਾਂ ਹੀ ਆ ਗਿਆ ਸੀ ਮੈਂ ਇੱਧਰ। ਉਦੋਂ ਬਾਅਦ ਆਪਣੇ ਲੱਕੜ ਵਾਲੇ ਮਿਸਤਰੀ ਆਏ ਹਨਾ, ਉਹ ਕਹਿੰਦੇ ਦੁਕਾਨ ਤੋਂ ਆਪਾਂ ਇੱਕ ਤਾਂ ਬਲੇਡ ਤੇ ਕੁਝ ਹੋਰ ਸਮਾਨ ਫੜ ਕੇ ਲਿਆਉਣਾ ਹੈਗਾ। ਮੈਂ ਵੀ ਚਲੋ ਪਹਿਲਾਂ ਉਹ ਲਿਆਉਣੇ ਆ ਹਨਾ ਆਪਾਂ। ਤੇ ਉਦੋਂ ਬਾਅਦ ਮੈਂ ਕਿਹਾ ਵੀ ਹੁਣ ਕੀ ਕਰੀਏ ਯਾਰ, ਸਮਝ ਨਹੀਂ ਆ ਰਹੀ ਬਾਬੇ ਯਾਰ। ਇੱਕ ਤਾਂ ਨਾ ਪਤੰਦਰ ਦਾ ਜੀ ਜਿਹਾ ਨਹੀਂ ਲੱਗੀ ਜਾਂਦਾ, ਗੱਪ ਨਹੀਂ ਮਾਰਦਾ। ਭੈਣ ਚੋਦਾ ਐਂ ਜੀ ਕਰੀ ਜਾਂਦਾ, ਰੋਈ ਅੱਗੇ ਬੈਠੇ ਯਾਰ, ਧੀ ਦੀ ਲੰਨ। ਹੁਣ ਤੁਸੀਂ ਸਾਨੂੰ ਗਾਲਾਂ ਕੱਢੀ ਜਾਂਦਾ ਹਨਾ, ਪਤਾ ਨਹੀਂ ਕੰਮ ਬਹੁਤ ਹੈ ਮੇਰੇ ਕੋਲੇ, ਕੋਈ ਭੈਣ ਚੋ ਮਰਿਆ ਨਹੀਂ ਮੈਂ ਕੰਮ ਕਰਨ ਨੂੰ ਹਨਾ। ਚੰਗਾ ਭਲਾ ਸਾਰੇ ਕੰਮ ਆਪ ਕਰਦੇ ਰਹੇ ਆ। ਤੁਸੀਂ ਐਂ ਦੇਖੋ 2022 ਹਨਾ, ਜਦੋਂ ਪਹਿਲਾਂ ਸ਼ੌਂਕ ਸੀ, ਅੱਜ 2 ਸਾਲਾਂ ਨੂੰ ਛੱਡ ਕੇ ਤੂੰ ਪਿਛਲੀਆਂ ਵੀਡੀਓ ਵੇਖੋ, ਮੈਂ ਇਕੱਲਾ ਹੀ ਸਾਰੇ ਕਬੂਤਰ ਸਾਂਭਦਾ, ਇਕੱਲਾ ਸਾਰਾ ਕੰਮ, ਭੈਣ ਚੋ ਕਮਲਿਆਂ ਵਾਂਗੂ ਲੱਗਾ ਰਹਿੰਦਾ ਸਾਰਾ ਦਿਨ ਹਨਾ ਇਹਨਾਂ 'ਚ। ਤੜਕੇ ਉੱਠ ਪੈਂਦਾ 6 ਵਜੇ, ਆਥਣੇ 12-1 ਵਜੇ ਤੱਕ ਆਪਾਂ ਕਬੂਤਰਾਂ ਦੇ ਖੁੱਡਿਆਂ 'ਚ ਹੁੰਦੇ ਸੀਗੇ। ਤੇ ਖੁਰਾਕ ਖਰੂਕ ਜੀ ਤਾਂ ਮਿੰਟਾਂ ਸਕਿੰਟਾਂ 'ਚ ਧੋ ਕੇ ਸੁੱਕਣੀ ਪਾ ਕੇ ਸਾਰਾ ਕੰਮ ਕਰ ਦਿੰਦਾ। ਐਡੀ ਪਹੁੰਚ ਹਨਾ, ਜਮਾਂ ਹਰਕਤ ਹਾਰੀ ਪਈ ਇੱਥੇ ਨਾ, ਸਿੱਲ ਆ ਨਾਲ ਥੋੜ੍ਹੀ ਥੋੜ੍ਹੀ, ਇਹ ਖੁਰਾਕ ਖਰਾਬ ਹੋਈ ਜਾਂਦੀ ਆ, ਐ ਨਹੀਂ ਪਹੁੰਚ ਵੀ ਇਹਨੂੰ ਧੋ ਕਰਕੇ ਰਲਾ ਕੇ ਡਰਮ 'ਚ ਪਾ ਕੇ ਗੋਲੀਆਂ ਗਾਲੀਆਂ ਪਾ ਕੇ ਰੱਖ ਦਈਏ ਨਾ ਵਿੱਚ ਵਧੀਆ ਤਰੀਕੇ ਨਾਲ। ਤੇ ਬਸ ਉਹੀ ਗੱਲ ਫਿਰ ਨਾ, ਕੀ ਆਖਾਂ ਯਾਰ ਹੁਣ ਮੈਂ। ਨਹੀਂ ਰਹੇ ਕੰਮ ਦੇ ਯਾਰ ਜਮੇ 1% ਵੀ। ਤੇ ਕਬੂਤਰੀ ਦੀ ਕੰਡੀਸ਼ਨ ਬਾਬਿਓ ਕੁਛ ਹੱਦ ਤੀਕਰ ਤਾਂ ਮੰਨ ਕੇ ਚਲੋ ਵੀ ਠੀਕ ਨਹੀਂ ਆ, ਬਿਠਾ ਸਹੀ ਨਹੀਂ ਨਾ। ਇਹਦਾ ਵੀ ਪੋਟਾ ਰੁਕਿਆ ਪਿਆ ਕਬੂਤਰੀ ਦਾ, ਐਡਾ ਪੋਟਾ ਭਰਿਆ, ਰਾਤ ਦਾ ਸਾਰਾ ਸਮਾਨ ਉਵੇਂ ਹੀ ਪਿਆ। ਤੇ ਹੁਣ ਇਹਨੂੰ ਪਲਟਦਾ ਮੈਂ, ਪਲਟ ਕੇ ਫੇਰ ਹੱਲ ਹੋਊਗਾ ਇਹਦਾ, ਫੇਰ ਇਹਨੂੰ ਮੈਡੀਸਨ ਦਿੰਨੇ ਆਪਾਂ ਕੋਈ ਹੋਰ ਇਹਨੂੰ। ਬਾਕੀ ਉਹ ਕਬੂਤਰੀ ਹੁਣ ਲੱਗਦਾ ਮੈਨੂੰ ਵੀ ਕਬੂਤਰੀ ਸੈੱਟ ਹੋ ਜੂਗੀ, ਫਰਕ ਪੈ ਜੂ ਕਬੂਤਰੀ ਦਾ ਪਹਿਲਾਂ ਨਾਲੋਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇੱਕ ਉਹ ਕੋਠੀ ਤੇ ਕਬੂਤਰੀ ਬੈਠਾ ਸੀ ਅੱਜ, ਜਦੋਂ ਮੈਂ ਦੁਕਾਨ ਤੇ ਗਿਆ ਉਦੋਂ ਦੇਖਿਆ, ਇਸ ਨੂੰ ਦਿਖਾਵਾਂ ਜ਼ੂਮ ਮਾਰ ਕੇ, ਖੜ ਜਾ। ਉਹ ਬੈਠਾ, ਪਤਾ ਨਹੀਂ ਕਿਹਦਾ ਹੈ। ਉਹ ਰਿਹਾ ਸਾਹਮਣੇ। ਉਹ ਠੀਕ ਆ, ਠੀਕ ਆ, ਇਹ ਤਾਂ ਗੁਲਾਬੀ ਜਿਹੇ ਫੂੰਜੇ ਵਾਲਾ ਨਹੀਂ ਜਿਹੜਾ ਇੱਥੇ ਫਿਰਦਾ ਸੀ, ਕਾਲੀਆਂ ਝਾਲਰਾਂ ਗੁਲਾਬੀ, ਜਿਹੜਾ ਪੋਪਲੀ ਚਿੜੀ ਮਾਰ ਫੜਦਾ ਸੀ ਨਾ। ਤੇ ਚਲੋ ਉਹ ਤਾਂ ਬੈਠੇ ਰਹਿਣ ਦਿਓ, ਆਪਣੇ ਦੂਸਰਾ ਵਾਲੇ ਵੀ ਨੀ ਉਡਾਏ ਗਏ ਮੇਰੇ ਤੋਂ ਤਾਂ। ਚਲੋ ਕੋਈ ਨਾ, ਇੱਕ ਮਿੰਟ, ਫੋਨ ਆਈ ਜਾਂਦਾ। ਚਲੋ ਉਹਨੇ ਐਂ ਕਰਦਾ ਬਾਬੇ ਆਪਾਂ ਵੀ ਜਿਹੜੀਆਂ ਆਪਣੀਆਂ ਜੋੜੀਆਂ ਇੱਧਰੋਂ ਇੱਕ ਦੋ ਪੱਕੀਆਂ ਹੋਰ ਲੱਗੀਆਂ ਆਈਆਂ, ਵੀ ਜਿਹੜੀਆਂ ਲੱਗਦੀਆਂ ਆਪਾਂ ਨੂੰ ਵੀ ਹੋ ਗਈਆਂ ਪੱਕੀਆਂ, ਤੇ ਉਹਨਾਂ ਨੂੰ ਚੱਕ ਕੇ ਖੁੱਡੇ ਛੱਡ। ਹਾਂਜੀ ਬਾਬਿਓ, ਤੇ ਕਬੂਤਰੀ ਪਲਟੀ ਆ ਬਈ, ਤੇ 2 ਦਿਨਾਂ ਦਾ ਵੇਖੋ ਕਿੰਨਾ ਸਮਾਨ ਰੋਕੀ ਪਈ ਸੀਗੀ।
ਕੱਲੀ ਪਿੱਲੀ ਇੱਟ ਰੋਕੀ ਪਈ ਹੈ ਯਾਰ, ਪਿੱਲੀ ਇੱਟ ਦਾਣੇ ਬਈ, ਪਿੱਲੀ ਇੱਟ ਹਨਾ, ਕਿੰਨਾ ਢੇਰ, ਇੰਨਾ ਪੋਟਾ, ਇੰਨਾ ਸਮਾਨ ਪਿਆ 2 ਦਿਨਾਂ ਦਾ ਪੋਟੇ 'ਚੋਂ ਰੁਕਿਆ ਪਿਆ ਹਨਾ। ਅੱਜ ਹਾਰ ਕੇ ਉਹ ਵੀ ਤਿੰਨ ਚਾਰ ਵਾਰੀਆਂ 'ਚ ਪਲਟੀ ਗਈ ਹੈ। ਮੈਂ ਤਾਂ ਮਤਲਬ ਜਿੰਨੀ ਸੌਖੀ ਰੱਖੀ ਗਈ, ਮੈਂ ਉਨੀ ਸੌਖੀ ਰੱਖ ਕੇ ਪਲਟਾਈ ਹੈ, ਪਰ ਪਲਟਾਏ ਬਿਨਾਂ ਹੱਲ ਕੋਈ ਨਹੀਂ ਸੀ। ਪੋਟਾ ਰੁਕ ਗਿਆ ਬਈ ਕਬੂਤਰੀ ਦਾ ਹਨਾ, ਚੋਕ ਹੋ ਗਈ ਯਾਰ ਕਬੂਤਰੀ। ਚੱਕਰ ਕੋਈ ਵੀ ਪਿੱਲੀ ਇੱਟ ਜਾਂ ਤਾਂ ਪਿੱਛੇ ਵੀ ਨਹੀਂ ਪਾਈ ਪੂਈ ਹੋਣੀ ਹਨਾ, ਤੇ ਬਾਹਲੇ ਟਾਈਮ ਦੀ ਖਾਧੀ ਨਹੀਂ ਹੋਣੀ, ਤੇ ਜਦੋਂ ਦੇਖੀ ਪਿੱਲੀ ਇੱਟ ਤੇ ਹਲਕ ਗਈ ਕਬੂਤਰੀ ਵੇਖ ਕੇ, ਤੇ ਨਜਾਇਜ਼ ਖਾ ਗਈ, ਓਵਰ ਹੋ ਗਿਆ ਕੰਮ ਕਬੂਤਰੀ ਦਾ, ਖਾ ਕੇ ਪਿੱਲੀ ਇੱਟ। ਮੁੜ ਕੇ ਤੁਰੇ ਨਾ ਅੰਦਰੋਂ ਆ ਹਨਾ, ਅੰਦਰੋਂ ਜਾ ਕੇ ਇੱਕ ਹਿਸਾਬ ਦੇ ਕਹਿ ਸਕਦਾ ਵੀ ਜਾਮ ਹੀ ਹੋ ਗਈ ਅੰਦਰ ਉਹਦੇ, ਕੋਈ ਦਿੱਕਤ ਨਹੀਂ ਜਮਾ। ਹੁਣ ਕਬੂਤਰੀ ਕਰਤੀ ਸਾਫ਼ ਤੇ ਕੇਰਾਂ ਅੱਧਾ ਘੰਟਾ ਘੰਟਾ ਬੈਠਣ ਦੇ, ਰੈਸਟ ਲੈਣ ਦੇ ਉਹਨੂੰ। ਹੋ ਬੈਠੀ ਥੱਲੜੇ ਪਾਸੇ ਪਾ ਰੱਖੇ ਪਿੰਜਰੇ 'ਚ, ਫਿਰ ਉਦੋਂ ਬਾਅਦ ਦਵਾਈ ਦੇਵਾਂਗੇ। ਕੇਰਾਂ ਨੂੰ ਸੈੱਟ ਵੈਟ ਹੋਣ ਦਿਓ, ਮਾੜਾ ਮੋਟਾ ਸੁਰਤ ਜੀ ਆਉਣ ਦਿਓ। ਹਾਂਜੀ ਬਾਬਿਓ, ਤੇ ਖਾਣ ਪੀਣ ਨੂੰ ਵੀ ਲਿਆਂਦਾ ਸੀ ਦੁਕਾਨ ਤੋਂ ਮਾੜਾ ਮੋਟਾ ਸਮਾਨ। ਭੁੱਖ ਲੱਗੀ ਜਾਂਦੀ ਸੀ ਤੇ ਤੁਹਾਨੂੰ ਪਤਾ ਹੀ ਆ, ਸੁੰਨ ਜੇ ਹੋਏ ਬੈਠੇ ਆ ਤੜਕੇ ਦੇ ਇੱਥੇ ਹੀ ਇੱਕ ਥਾਂ ਤੇ ਹੀ। ਤੇ ਹੁਣ ਬਈ ਕੁਛ ਦੋ ਕੁ ਜੋੜੀਆਂ ਛੱਡ ਕੇ ਨਾ ਖੁੱਡਿਆਂ 'ਚ, ਤੇ ਘਰੋਂ ਮੈਂ ਦੋ ਕਬੂਤਰੀਆਂ ਹੋਰ ਲਿਆਉਣਾ ਮੇਨ, ਜਿਹੜਿਆਂ ਦੇ ਵੱਡੇ ਸ਼ਾਹ ਅੱਖੇ ਨਾਲ ਉੱਡੇ ਆ। ਇੱਕ ਤਾਂ ਵੱਡੇ ਸ਼ਾਹ ਅੱਖੇ ਨਾਲ ਉੱਡੇ ਆ ਜੀ ਦੂਸਰਾਂ ਵਾਲੇ, ਠੀਕ ਹੈ, ਇੱਕ ਕਬੂਤਰੀ ਦੇ ਦੂਸਰਾਂ ਵਾਲੇ ਬੱਚੇ ਉੱਡੇ ਆ ਵੱਡੇ ਸ਼ਾਹ ਅੱਖੇ ਨਾਲ, ਜਿਹੜੇ ਆਥਣੇ ਬਹਿ ਜਾਂਦੇ ਆ, ਲਾਮ ਕੱਢਦੇ ਆ ਵਧੀਆ। ਤੇ ਦੋ ਕਬੂਤਰਾਂ ਨਾਲ ਉਹਦੇ ਲੋਆਂ ਵਾਲੇ ਆ, ਤੇ ਉਹਨਾਂ ਚੋਂ ਤਿੰਨ ਕਬੂਤਰਾਂ ਨਾਲ ਉੱਡਦੇ ਆ ਸ਼ਾਹ ਅੱਖੇ ਆਪਣੇ ਕੋਲੇ। ਤੇ ਉਹ ਆਪਾਂ ਇੱਕ ਤਾਂ ਆਂਡੇ ਨਹੀਂ ਲਾਉਂਦੀ ਉਹਨਾਂ ਚੋਂ, ਤੇ ਦੋ ਜਿਹੜੀਆਂ ਲਾਉਂਦੀਆਂ ਉਹ ਇਕੱਠੀਆਂ ਛੱਡ ਕੇ ਆਪਾਂ ਉਹ ਵੱਡੇ ਜਾਲ 'ਚ, ਤੇ ਜਦੋਂ ਆਂਡੇ ਧਰਤੇ ਬਰੋਬਰ ਜੋੜੀਆਂ ਹੋਰ ਛੱਡ ਦਿਆਂਗੇ ਪਾਸੇ, ਉਹ ਦੋਵਾਂ ਦੇ ਆਂਡੇ ਬਦਲ ਕੇ ਫੇਰ ਪਹਿਲਾਂ ਵਾਲੀ ਕਬੂਤਰੀ ਨਾਲ ਲਾਵਾਂਗੇ ਜਿਹੜੀ ਮੇਨ ਹੈ ਉਹਦੀ, ਠੀਕ ਆ। ਫੇਰ ਉਦੋਂ ਨੂੰ ਉਹ ਆਂਡੇ ਊਂਡੇ ਧਰਨ ਲੱਗ ਜੂ, ਦਵਾਈ ਦਵੂਈ ਦੇ ਕੇ ਸੈੱਟ ਵੈਟ ਕਰ ਲਾਂਗੇ ਆਪਾਂ ਉਹਨੂੰ। ਤੇ ਚਲੋ ਪਹਿਲਾਂ ਖਾਈਏ ਪੀਏ, ਫਿਰ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਬਾਕੀ ਕਬੂਤਰੀ ਨੂੰ ਦਵਾਈ ਬੂਟੀ ਦੇਈ ਜਾਂਦਾ ਬਈ ਹਨਾ, ਜੇ ਵਿਆਹ ਹੋ ਗਈ ਪਾਵਰ ਪੂਵਰ ਜੈਲ ਤੇ ਹੋਰ ਸਮਾਨ ਪੱਤਾ। ਤੇ ਉਧਰੋਂ ਦੋਵੇਂ ਜੋੜੀਆਂ ਕੱਢ ਕੇ ਬਈ ਛੱਡਤੀਆਂ ਇੱਧਰ, ਕਾਲੀ ਵਾਲੀ ਵੀ ਤੇ ਆਪਣੀ ਰੱਤੀ ਦੇ ਭਰਾ ਵਾਲੀ ਵੀ ਹਨਾ। ਇੱਕ ਇੱਧਰਲੇ ਖੁੱਡੇ ਛੱਡਤੀ, ਇੱਕ ਇੱਧਰਲੇ ਖੁੱਡੇ ਛੱਡਤੀ। ਕਾਲੀ ਖੰਡ ਆਪਣੀ ਉਹ ਫਿਰਦੀ, ਠੀਕ ਹੈ, ਤੇ ਮਗਰ ਮਗਰ ਉਹਦਾ BF, BF ਆਖੀਏ, ਹਸਬੈਂਡ ਆਖੀਏ, ਕੁਛ ਵੀ ਆਖੀਏ ਹਨਾ। ਵੈਸੇ ਟੈਂਪਰੇਰੀ ਤੌਰ ਤੇ ਹੁੰਦੇ ਆ ਇਹ, BF ਹੀ ਕਹਿ ਦਿੰਦੇ ਆਪਾਂ, ਕਿਉਂ ਇਹ ਕਿਹੜਾ ਪੱਕੇ ਹੈਗੇ। ਤੇ ਇੱਧਰ ਛੱਡਤੀ ਵੀ ਆਪਾਂ ਲਾਲ ਚੀਨੀ ਵਾਲੀ, ਹੋ ਰੱਤੀ ਦਾ ਭਰਾ ਹੈ। ਇੱਕ ਮਿੰਟ, ਇਹ ਤੇ ਜ਼ੂਮ ਮਾਰ ਕੇ ਦਿਖਾ ਦਿੰਦਾ ਮੈਂ, ਉਹ ਬੈਠਾ। ਤੇ ਇਹਨਾਂ ਦੀ ਵੀ ਜੋੜੀ ਪੱਕੀ ਹੈ, ਤੇ ਬਸ ਥੋੜਾ ਜਿਹਾ ਆਹ ਨਾਲ ਹੀ ਸੈਟਿੰਗ ਕਰਨੀ ਹੈ, ਉਸ ਤੋਂ ਬਾਅਦ ਕੰਮ ਲੋਟ ਹੋ ਜਾਊਗਾ। ਤੇ ਬਾਕੀ ਇਹ ਡੱਕੇ ਬਈ, ਹਾਂ ਸੱਚ, ਮੈਂ ਵਿਹਲਾ ਸੀਗਾ ਹਨਾ, ਤੁਹਾਨੂੰ ਪਤਾ ਹੋਰ ਤਾਂ ਕੁਝ ਨਹੀਂ ਹੁੰਦਾ ਨਾ ਜੀ ਲੱਗਦਾ, ਮੈਂ ਤਾਂ ਚੜ੍ਹ ਗਿਆ ਉੱਤੋਂ ਨਿੰਮ ਦੇ ਡੱਕੇ ਤੋੜ ਤੋੜ ਕੇ ਤੇ ਆਪਣੇ ਆਹ ਕਰਕੇ ਹਨਾ, ਪੱਤੇ ਲਾਹ ਲਾਹ ਕੇ ਤੇ ਇਕੱਠੇ ਕਰ ਕਰ ਲੈ ਕੇ ਨਾ ਸਿੱਟੀ ਜਾਣਾ। ਫਿਰ ਡੱਕੇ ਚੱਕ ਕੇ ਟੋਕਰੀਆਂ ਚ ਲਾ ਲੈਣਗੇ, ਨਾਲੇ ਕਬੂਤਰ ਕੰਮ ਲੱਗੇ ਰਹਿਣਗੇ ਹਨਾ, ਨਾਲੇ ਆਪਾਂ ਕੰਮ ਲੱਗੇ ਪਏ ਆ ਵਧੀਆ। ਤੇ ਹੁਣ ਘਰੇ ਚੱਲਦੇ ਆ ਬਾਬੇ ਆਪਾਂ, ਇੱਕ ਮਿੰਟ ਬਾਹਰ ਜੜ ਚੱਲੀਏ। ਉਹ ਅੱਜ ਫੱਟੀਆਂ ਵੀ ਪਵਾਉਣੀਆਂ ਬਾਈ ਆਪਾਂ, ਸੁਬਾਹ ਮਿਸਤਰੀਆਂ ਨੂੰ ਕਿਹਾ ਸੀਗਾ ਤੇ ਉਹ ਕਹਿੰਦੇ ਤੂੰ ਐਂ ਕਰੀਂ ਵੀ ਸਾਨੂੰ ਸ਼ਾਮ ਨੂੰ 5 ਕੁ ਵਜੇ ਯਾਦ ਕਰਾ ਦੀਂ, ਤੇ ਉਦੋਂ ਬਾਅਦ ਇੱਥੇ ਫੱਟੀਆਂ ਕੱਟ ਕੱਟ ਕੇ ਪਾ ਜਾਂਗੇ ਨਾ ਵਧੀਆ ਤਰੀਕੇ ਨਾਲ।
ਤੇ ਬਾਬਿਓ ਵੈਸੇ ਹਨਾ ਯਾਰ, ਮੇਰੇ ਹਿਸਾਬ ਤੇ ਤਾਂ ਜਾਲੀ ਬਈ ਵਧੀਆ ਲੱਗ ਗਈ, ਠੀਕ ਹੈ ਕਿ ਨਹੀਂ? ਪਰ ਜੇ ਤੁਸੀਂ ਫਿਰ ਵੀ ਕਹਿਣੇ ਹੋ ਵੀ ਇੱਥੋਂ ਇੰਨਾ ਕਾ ਇੱਕ ਪੀਸ ਸਹੀ ਨਹੀਂ ਲੱਗਿਆ, ਇਹ ਕਾਣੋਂ ਸੀ ਆ ਦੇਖੋ ਕੱਟ ਕੱਟ ਕੇ ਲਾਈ ਐਂ ਕਰਕੇ ਚੀਰ ਲਾ ਕੇ, ਉਧਰੋਂ ਵੀ ਕੱਟ ਕੇ ਪਾਉਣੀ ਪਈ ਇਹ, ਕਿਉਂਕਿ ਇਧਰੋਂ ਲਾਉਣ ਲੱਗਣੀ ਫਿਰ ਇੱਧਰ ਕਾਣੋਂ ਨਿਕਲ ਜਾਂਦੀ। ਅਸੀਂ ਇਧਰੋਂ ਲਾਉਣ ਲੱਗ ਗਏ ਤੇ ਇੱਧਰ ਹੀ ਆ ਕੇ ਕੰਮ ਗਲਤ ਹੋ ਗਿਆ ਹਨਾ ਉਹ ਜਾਲੀ ਵਾਲਾ, ਤਾਂ ਕਰਕੇ ਜੇ ਤੁਹਾਨੂੰ ਤੁਹਾਡੇ ਭਾਦੀ ਵੀ ਨਹੀਂ ਸੈੱਟ ਲੱਗ ਰਹੀ ਤੁਹਾਨੂੰ ਹਨਾ, ਐਂ ਲੱਗ ਰਹੀ ਵੀ ਗੱਲ ਨਹੀਂ ਬਣ ਰਹੀ, ਤੇ ਇਹਨੂੰ ਇੰਨਾ ਪੀਸ ਵੱਢ ਕੇ ਫਿਰ ਨਵੀਂ ਪਵਾ ਦਿਆਂਗੇ ਜਾਂ ਤਾਂ ਇੱਥੇ ਹਨਾ। ਬਾਕੀ ਇੱਧਰ ਤਾਂ ਸੋਹਣੀ ਲੱਗੀ ਆ, ਦੇਖੋ ਇੱਧਰਲੇ ਪਾਸੇ ਤਾਂ ਬਹੁਤ ਵਧੀਆ ਚਿਣਿਆ ਪਿਆ, ਸਿਰਫ ਆਹੀ ਇੰਨਾ ਡੱਬਾ ਹੀ ਖਰਾਬ ਹੈ। ਤੇ ਬਾਕੀ ਅੱਗੇ ਵੀ ਬਈ ਤੁਹਾਨੂੰ ਪਤਾ ਹੀ ਹੈ ਕੱਟ ਕੇ ਪਾਈ ਆ ਹਨਾ। ਤੇ ਓਕੇ ਯਾਰ ਰਿਪੋਰਟਾਂ। ਤੇ ਬਾਕੀ ਯਾਰ ਬਈ ਆਪਾਂ ਤੁਹਾਨੂੰ ਪਤਾ ਹਨਾ ਯਾਰ ਵੀ ਇੱਕ ਹਿਸਾਬ ਤੇ ਆਪਾਂ ਨੂੰ ਐਂ ਸੀ ਵੀ ਟਾਈਮ ਪਾਸ ਜਾ ਕੀਤਾ ਉਹਨਾਂ, ਸ਼ੌਂਕੀਆ ਕੰਮ ਹੈ ਨਹੀਂ। ਜੇ ਪਹਿਲਾਂ ਵਾਲੇ ਹੁੰਦੇ ਨਾ ਇੰਨੀ ਇੰਨੀ ਗਲਤੀ ਤੇ ਵੀ ਨਹੀਂ ਰਹਿਣ ਦਿੰਦੇ ਹੁੰਦੇ ਸੀ, ਉਹ ਤਾਂ ਐਂ ਕਹਿੰਦੇ ਸੀ ਉਹਨੂੰ ਹੁਣੇ ਹੀ ਲੋਡ ਕਰ ਮਿਸਤਰੀ, ਕਿਵੇਂ ਹੀ ਕਰ, ਕੋਈ ਚੱਕਰ ਨਹੀਂ, ਪੈਸੇ ਲੱਗਦੇ ਵੱਧ ਲੱਗ ਜਾਣ, ਪਰ ਐਂ ਚੀਜ਼ ਸ਼ੌਂਕ ਨਾਲ ਕਰ। ਹੁਣ ਮੈਂ ਉਹਨੂੰ ਸਹੀ ਦੱਸਾਂ, ਉਹ ਕਹਿੰਦਾ ਸੀ ਆਪਾਂ ਇਹਨੂੰ ਲੋਡ ਕਰ ਦਿੰਦੇ ਆਪਾਂ, ਐਂ ਕਰ ਲੈਂਦੇ ਹਾਂ। ਮੈਂ ਕਿਹਾ ਬਾਈ ਬਣੇ ਤੂੰ ਟਾਈਮ ਪਾਸ ਕਰ ਦੇ, ਜਾਲੀ ਲਾ ਦੇ, ਕਿਵੇਂ ਹੀ ਲਾ ਦੇ, ਵਿੰਗੀ ਟੇਢੀ, ਬਸ ਕਬੂਤਰ ਤੜਦੇ ਕਰਦੇ ਸਾਡੇ, ਇਹਦੂੰ ਉੱਤੇ ਸਾਨੂੰ ਕੋਈ ਨਹੀਂ ਚਾਹੀਦਾ। ਹਾਂਜੀ ਕੋਚ ਸਾਹਿਬ, ਪਾਈਏ ਫੱਟੀਆਂ ਫੁੱਟੀਆਂ ਕਿ ਠਹਿਰ ਜੀਏ ਹਜੇ? ਐਂ ਤਾਂ ਹਜੇ ਤਾਂ 4 ਕੁ ਵਜੇ ਆ, ਮੈਂ ਪਹਿਲਾਂ ਹੀ ਆ ਗਿਆ ਵਿਹਲਾ, ਫਿਰ ਤੈਨੂੰ ਪਤਾ ਸਮਝ ਸਕਦਾ ਮੇਰੀ ਫੀਲਿੰਗ, ਮੈਂ ਕੀ ਕਰਾਂ ਹੋਰ। ਚਲ ਓਨੇ ਮੈਂ ਉਹ ਕਰਦਾ, ਓਨੇ ਮੈਂ ਤੇਰੇ ਕਬੂਤਰ ਐਂ ਲਾਇਆ ਦੋ ਤਿੰਨ, ਫਿਰ ਬਾਅਦ ਚ ਫੱਟੀਆਂ ਫੁੱਟੀਆਂ ਪਾਉਣੇ ਆਪਾਂ। ਚਲੋ ਬਾਬਿਓ, ਓਨੇ ਆਪਾਂ ਚੱਕ ਲਈਏ ਵੀ ਇੱਧਰੋਂ ਕਬੂਤਰਾਂ ਜਿਹੜਾ ਦੋ ਲੈ ਕੇ ਜਾਣਗੇ। ਲਓ ਬਾਬਿਓ, ਚੱਕ ਲਈਆਂ ਦੋਵੇਂ ਕਬੂਤਰੀਆਂ ਬਈ, ਜਿਹਦੇ ਵੱਡੇ ਸ਼ਾਖੇ ਨਾਲ ਉੱਡਦੇ ਹੈਗੇ। ਲੈ ਚੱਲੇ ਉਧਰਲੇ ਘਰੇ। ਆ ਗਏ ਜੀ ਇੱਧਰਲੇ ਘਰੇ ਤੇ ਲੈ ਕੇ ਬਾਬੇ ਦਾ ਨਾਂ ਛੱਡ ਦਈਏ ਦੋਵੇਂ ਕਬੂਤਰੀਆਂ ਆਪਣੀਆਂ ਇੱਧਰ। ਲਓ ਜੀ, ਘਰੋਂ ਕਣਕ ਨੂੰ ਵੀ ਚਾਹ ਨਾਲ ਆਂਡਾ ਦੇ ਲਿਆਂਦਾ। ਇਹ ਬਾਲਟੀ ਕੀ ਲਿਆਂਦੀ ਕਰਾਂ, ਥੋੜ੍ਹੀ ਰਹਿ ਗਈ ਹਨਾ ਡਰਮ ਚ, ਤੋਂ ਬਾਅਦ ਵੱਡੀ ਸਕੀਮ ਪਾਵਾਂਗੇ ਸਿੱਧੀ ਗੱਟਾ ਗੁੱਟਾ ਕਰਾਂ। ਕਬੂਤਰ ਇੱਧਰ ਲੈ ਕੇ ਨਾ ਇੱਕ ਦਿਨ ਇਕੱਠੇ ਦੋ ਗੱਟੇ ਚੱਕ ਦਿਆਂਗੇ ਮੁੜ ਕੇ। ਮੈਨੂੰ ਪਤਾ ਕਣਕ ਐਤਕੀ ਰੱਖੀ ਘਰਦਿਆਂ ਨੇ ਘੱਟ, ਜਾਣ ਕੇ ਘੱਟ ਰੱਖੀ ਯਾਰ ਉਹਨਾਂ ਨੇ, ਆਪਦੇ ਜੋਗੀ ਰੱਖੀ ਐ, ਆਪਣੇ ਕਬੂਤਰਾਂ ਜੋਗੀ ਨਹੀਂ ਰੱਖੀ। ਕੇਰਾਂ ਜਿਹੜੇ ਦੋ ਕੁ ਗੱਟੇ ਬਸ ਚੱਕੀ ਦੇ ਉਹ ਚੱਕ ਲਾਂਗੇ ਆਪਾਂ ਹੌਲੀ ਕਿਤੇ ਆਪਦੇ। ਉਦੋਂ ਬਾਅਦ ਆਪਾਂ ਨੂੰ ਮੈਨੂੰ ਦਿਸੀ ਜਾਂਦਾ ਕਣਕ ਹਜੇ ਬਹੁਤ ਦੂਰ ਆਊਗੀ, ਹਜੇ ਤਾਂ ਝੋਨਾ ਵੀ ਪਿਆ ਤੇ ਕਣਕ 6 ਮਹੀਨੇ 8 ਮਹੀਨੇ ਨੂੰ ਆਊਗੀ ਹਜੇ ਘੱਟੋ ਘੱਟ, ਤੇ 8 ਮਹੀਨੇ ਮੈਨੂੰ ਪਤਾ ਟਾਈਮ ਪਾਸ ਨਹੀਂ ਹੋਣਾ। ਚੱਲ ਕੋਈ ਨਾ, ਮੁੱਲ ਲੈ ਲਿਆ ਕਰਾਂਗੇ, ਆਪਾਂ ਨੂੰ ਕੋਈ ਇਸ਼ੂ ਵਾਲੀ ਗੱਲ ਨਹੀਂ ਹਨਾ, ਕੋਈ ਚੱਕਰ ਨਹੀਂ, ਘਰ ਦੇ ਖੁਸ਼ ਰਹਿਣ ਯਾਰ, ਠੀਕ ਹੈ, ਕਰ ਲੈਣ ਜਿਹੜਾ ਕੁਛ ਕਰਦੇ ਆ ਭਾਈ। ਆਪਾਂ ਆਪਦਾ ਖਰਚਾ ਪਾਣੀ ਆਪ ਕੱਢਣ ਜੋਗੇ ਹੈਗੇ ਆ, ਕੱਢ ਲਾਂਗੇ, ਕੋਈ ਦਿੱਕਤ ਨਹੀਂ, ਆਪ ਘੱਟ ਹੋਰ ਪਾਸੇ ਘੱਟ ਲਾ ਲਿਆ ਕਰਾਂਗੇ। ਬਾਕੀ ਮੇਨ ਤਾਂ ਇਹਨਾਂ ਤੇ ਲੱਗਦੇ ਆ ਹਨਾ, ਜਾਂ ਆਪਦੇ ਤੇ ਤਾਂ ਲਾਏ ਨਹੀਂ ਕਦੇ, ਤੁਹਾਨੂੰ ਪਤਾ ਯਾਰ ਆਪਦੇ ਤੇ ਕੀ ਕੀਤਾ ਆਪਾਂ, ਜਾਂ ਹੋਰ ਹੁਣ ਮੈਂ ਕਿਆ, ਛੱਡੋ ਚੱਲ ਯਾਰ। ਤੇ ਚਲਾ ਤੇ ਇੱਧਰ ਵੀ ਕੰਮ ਜੀ ਆਪਾਂ ਫੱਟੀਆਂ ਪਾਉਣ ਵਾਲਾ। ਕੋਚ ਸਾਹਿਬ ਲੱਗੇ ਪਏ ਮਿੰਤੀ ਮੁੰਤੀ ਮਾਰਨ। ਬਣ ਜੂ ਗੱਲ ਜੀ ਕਿ ਬਣਾਵਾਂਗੇ? ਬਣਾ ਕੇ ਹੀ ਜਾਵਾਂਗੇ ਕਹਿੰਦੇ। ਫੱਟੀਆਂ ਲੈ ਜਾਂਦੀਆਂ ਜਿੰਨੀਆਂ ਕੁ ਪੈਣੀਆਂ ਸੀਗੀਆਂ, ਕੁਝ ਵੱਢੀ ਜਾਂਦੇ ਆ। ਇੱਧਰ ਕੋਚ ਸਾਹਿਬ ਅੰਦਰ ਸੱਲ ਮਾਰੀ ਜਾਂਦੇ ਆ ਹਨਾ। ਪਹਿਲਾਂ ਵਾਂਗੂ ਫੱਟੀਆਂ ਪਵਾਵਾਂਗੇ ਜਿਵੇਂ ਪਹਿਲਾਂ ਪਵਾਈਆਂ ਸੀਗੀਆਂ। ਇੱਕ ਉਧਰੋਂ ਆਏਂ ਤੇ ਦੋ ਇਧਰੋਂ ਆਏਂ, ਠੀਕ ਹੈ। ਇੱਧਰ ਵੀ ਇੱਕ ਸਾਹਮਣੇ ਤੋਂ ਆਏਂ ਤੇ ਦੋ ਇਧਰੋਂ ਆਏਂ, ਠੀਕ ਹੈ। ਪਵਾਵਾਂਗੇ ਵੱਤ ਜਦੋਂ। ਲਓ ਜੀ, ਲੱਗੇ ਪਏ ਆ ਫੱਟੀਆਂ ਲਾਉਣ।
ਤੇ ਲਗਭਗ ਲਵਾਤੀਆਂ ਫੱਟੀਆਂ ਵੀ ਖੁੱਡਿਆਂ 'ਚ। ਇੱਕ ਮਿੰਟ, ਪਹਿਲਾਂ ਤੁਹਾਨੂੰ ਇਹਨੂੰ ਖੋਲ ਕੇ ਦਿਖਾਵਾਂ ਮੈਂ। ਇੱਧਰ ਸਿਰਫ ਇੱਕ ਇੱਕ ਫੱਟੀ ਪਵਾਈ ਆ ਬ੍ਰੋ, ਓਨਲੀ ਵਨ ਪੀਸ। ਇੱਕ ਮਿੰਟ ਰੁਕੋ, ਅੰਦਰ ਆ ਕੇ ਦਿਖਾਵਾਂ ਤੁਹਾਨੂੰ। ਹਾਂ, ਹੁਣ ਦੇਖੋ, ਇੱਧਰ ਸਿਰਫ ਇੱਕ ਇੱਕ ਫੱਟੀ, ਛੱਤ ਤੋਂ ਕਾਫੀ ਨਹੀਂ ਹੈਗੀ, ਫੁੱਟ ਕੁ ਥੱਲੇ, ਫੁੱਟ ਤੋਂ ਵੀ ਥੱਲੇ ਆ ਇਹ ਹਨਾ ਕਬੂਤਰਾਂ ਦੇ ਬੈਠਣ ਨੂੰ। ਫਿਰ ਇੱਧਰੋਂ ਆਏ ਪੈਂਦੀਆਂ ਨਹੀਂ ਸੀ ਬਈ, ਸਾਹਮਣੇ ਆਲ੍ਹਣੇ ਸੀਗੇ। ਬਾਕੀ ਯਾਰ ਮੇਨ ਤਾਂ ਆਲ੍ਹਣਿਆਂ 'ਚ ਹੀ ਰਹਿਣਾ ਕਬੂਤਰਾਂ ਨੇ, ਇੱਥੇ ਤਾਂ ਕੋਈ ਦੋ ਚਾਰ ਕਬੂਤਰ ਜਾ ਕੇ ਬੈਠਣਾ ਕਰਨਗੇ ਤਾਂ ਬਹਿ ਜਾ ਕਰਨਗੇ। ਇੱਕ ਇੱਧਰ ਲਵਾਤੀ ਤੇ ਇੱਕ ਮਿੰਟ ਰੁਕੋ, ਖੜ੍ਹ ਜਾਓ। ਇਹ ਹੁਣ ਕੋਈ ਕਮੀਆਂ ਪੇਸ਼ੀਆਂ ਨਾ ਕੱਢੋ ਬਾਈ ਬਣੇ, ਚੰਗਾ। ਤੇ ਚਲੋ ਵੈਸੇ ਕੋਈ ਨਾ, ਰਾਏ ਦੇਣੀ ਆ ਦੇ ਵੀ ਸਕਦੇ ਹੋ, ਪਰ ਆਪਦੇ ਹਿਸਾਬ ਤੇ ਬਈ ਆਪਾਂ ਸਹੀ ਲਵਾਂਗਾ ਹਨਾ, ਬਾਕੀ ਆਪਾਂ ਨੂੰ ਪਤਾ ਨਹੀਂਗਾ। ਇੱਧਰ ਵੀ ਲਗਭਗ ਵਾਹਵਾ ਨੀਵੀਂ ਲਵਾਤੀ ਹਨਾ, ਤੇ ਆਹ ਥੋੜੀ ਜਿਹੀ ਗਾਡਰ ਦਾ ਸੰਨ ਘੱਟ, ਇੱਥੇ ਕੋਈ ਗਾਡਰ ਨਹੀਂ ਵੱਧ ਨਾ, ਤਾਂ ਕਰਕੇ ਇੱਧਰ ਵੀ ਇੱਕ ਫੱਟੀ ਲਵਾਤੀ, ਇੱਧਰ ਵੀ ਇੱਕ ਲਵਾਤੀ। ਤੇ ਇੱਧਰਲੇ ਪਾਸੇ ਇਹਦੀਆਂ ਫੱਟੀਆਂ ਬਈ ਹਜੇ ਤੱਕ ਵੱਢੀਆਂ ਨਹੀਂ ਆਪਣੇ ਜਾਲ ਦੀਆਂ, ਇਹ ਕੱਲ ਨੂੰ ਵੱਢ ਕੇ ਲਾ ਕੇ ਜਾਣਗੇ। ਤੇ ਇੱਧਰ ਦੇਖ ਲਓ, ਇੱਧਰ ਆਪਣੇ ਪਹਿਲਾਂ ਵਾਂਗੂ, ਠੀਕ ਹੈ। ਇੱਕ ਇੱਧਰੋਂ ਆਏ, ਇੱਕ ਇੱਧਰੋਂ ਆਏ। ਆਹ ਛੱਤ ਨਾਲੋਂ ਕਾਫੀ ਗੈਪ ਆ ਬ੍ਰੋ, ਫੁੱਲ ਗੈਪ ਹੈ ਛੱਤ ਤੋਂ। ਇੱਧਰੋਂ ਵੀ ਬਹੁਤ ਉੱਚੀ ਹੈ ਛੱਤ ਤੋਂ, ਫੱਟੀਆਂ ਥੱਲੇ ਆ ਬਹੁਤ। ਤੇ ਇਹ ਉਸ ਹਿਸਾਬ ਤੇ ਲਵਾਂਗਾ ਵੀ ਬਸ ਮੇਰਾ ਹੱਥ ਉੱਪਰ ਐਂ ਕਰਕੇ ਕਬੂਤਰਾਂ ਤੱਕ ਆਏ, ਫੁੱਲ ਉੱਚੀਆਂ ਕਰਕੇ। ਲਓ ਜੀ, ਇੱਧਰ ਵੀ ਲੱਗ ਗਈਆਂ, ਠੀਕ ਹੈ, ਓਕੇ ਹੋ ਗਈ ਰਿਪੋਰਟ। ਤੇ ਇੱਧਰ ਵੀ ਲਾ ਦਾਂਗਾ। ਲਓ ਜੀ, ਇੱਧਰ ਥੋੜੀ ਜਿਹੀ ਉਧਰਲੇ ਪਾਸੇ ਨਾਲੋਂ ਨੀਵੀਂ ਲਵਾਤੀ, ਮਾੜੀ ਜਿਹੀ ਮਾਮੂਲੀ ਜਿਹਾ ਫਰਕ ਪਾਇਆ, ਬਾਹਲਾ ਫਰਕ ਨਹੀਂ, ਵੈਸੇ ਫੁੱਲ ਉੱਚੀਆਂ ਹੀ ਆ। ਔਰ ਰੋਸ਼ਨਦਾਨ ਦਾ ਬਹੁਤ ਫਰਕ ਪੈ ਜਾਣਾ ਬਾਬੇ, ਐਂ ਕਰਕੇ ਬਰੋਬਰ ਕਰਤਾ ਉਹਦੇ ਜਮਾਂ, ਠੀਕ ਹੈ। ਓਕੇ ਹੋ ਗਈਆਂ ਰਿਪੋਰਟਾਂ ਜਮਾਂ ਫਿਕਸ ਕਰਕੇ ਲਾਈਆਂ ਪੂਰੀਆਂ। ਐਲ ਪੱਤੀਆਂ ਆਈਆਂ ਤੇ ਆ ਦੂਜੀਆਂ ਪੱਤੀਆਂ ਆਈਆਂ ਤੇ ਹਨਾ, ਇਹ ਜਿਹੜੇ ਹਿਸਾਬ ਦੇ ਮਜ਼ਬੂਤੀ ਮੈਨੂੰ ਲੱਗਦਾ ਨਾਲ ਲੌਂਕੀ ਜਾਣ ਤੇ ਤਾਂ ਨਹੀਂ ਪੱਟੀਆਂ ਜਾਂਦੀਆਂ, ਇਹ ਇੰਨਾ ਹੈਵੀ ਕੰਮ ਇਹਨਾਂ ਦਾ। ਤੇ ਬਸ ਇੰਨਾ ਹੀ ਕੰਮ ਸੀ ਹਨਾ। ਤੇ ਫੱਟੀਆਂ ਹੋ ਗਈਆਂ ਆਪਣੀਆਂ, ਇਹ ਸਰਦਰਦੀ ਮੁੱਕ ਗਈ, ਟਰੇਆਂ ਵੀ ਬਣ ਜਾਣਗੀਆਂ, ਇੱਕ ਇਹਦੀਆਂ ਫੱਟੀਆਂ ਲੱਗ ਜਾਣਗੀਆਂ। ਬਸ ਉਦੋਂ ਬਾਅਦ ਸਾਰਾ ਕੰਮ ਨਿਬੜਿਆ ਆਪਣਾ ਮਿਸਤਰੀਆਂ ਵਾਲਾ ਤਾਂ, ਮਤਲਬ ਉਦੋਂ ਬਾਅਦ ਸਿਰਫ ਆਪਦੇ ਕੰਮ ਰਹਿ ਜਾਣਗੇ। ਹਾਂਜੀ ਬਾਬੇ, ਤੇ ਦਾਣਾ ਪਾਣੀ ਵੀ ਰੈਡੀ ਹੈ ਬਈ ਇੱਧਰਲੇ ਕਬੂਤਰਾਂ ਦਾ, ਆਹ ਪਿੰਜਰੇ ਵਾਲਿਆਂ ਦਾ, ਡੋਲੀਆਂ ਵਾਲਿਆਂ ਦਾ, ਤੇ ਆ ਇੱਧਰ ਆਪਣੇ ਖੁੱਡਿਆਂ ਵਾਲਿਆਂ ਦਾ। ਰੱਖੀਏ ਪਹਿਲੇ ਨੰਬਰ ਤੇ ਤਾਂ ਖੁੱਡੇ ਵਾਲਿਆਂ ਨੂੰ। ਆਇਓ, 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 ਆਇਓ ਪੁੱਤ। ਤੇ ਹੁਣ ਰੱਖੀਏ ਇੱਧਰ ਇਹਨਾਂ ਨੂੰ। ਆਇਓ, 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 ਆਇਓ ਪੁੱਤ। ਹਾਂਜੀ ਬਾਬਿਓ, ਇੱਧਰ ਦਾਣੇ ਵੀ ਪਾਤੇ ਬਈ ਤੇ ਪਾਣੀ ਵੀ ਰੱਖਤਾ। ਤੇ ਇੱਧਰ ਇਸ ਪਾਸੇ ਵੀ ਦਾਣਾ ਪਾਣੀ ਹੋ ਚੁੱਕਿਆ ਟਾਈਮ ਲਈ ਹਨਾ, ਬਲ ਬੁਲ ਛੱਡਣ ਦੀ ਕੋਈ ਲੋੜ ਨਹੀਂ, ਬਸ ਦਾਣਾ ਪਾਣੀ ਖਾ ਪੀ ਕੇ ਆਪਦਾ ਹੱਥ ਨੂੰ ਵਧਗਾ ਲੈਣੇ, ਸੈੱਟ ਹੋ ਕੇ ਬਹਿ ਜਾ ਕਰਨਾ। ਤੇ ਇੱਧਰ ਇਹ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਰੱਖਦੇ ਪਾਣੀ। ਇਹ ਛੋਟੇ ਭਾਂਡੇ 'ਚ ਪਾਣੀ ਤਾਂ ਰੱਖਦੇ ਆ ਬਈ, ਇਹਨਾਂ ਨੂੰ ਪਾਈ ਸੀ ਦਵਾਈ ਹਨਾ, ਤੇ ਇੱਕ ਦਿਨ ਹੋਰ ਪਾਵਾਂਗੇ ਮਤਲਬ ਟੈਟਰਾਸਾਈਕਲਿਨ ਵਗੈਰਾ, ਉਹਦੇ ਕਰਕੇ ਛੋਟੀ ਕੁੱਜੀ ਰੱਖੀ ਹੈ। ਤੇ ਵੱਡਾ ਭਾਂਡਾ ਇਹਨਾਂ ਦਾ ਆਪਾਂ ਬਾਹਰ ਕੱਢਤਾ ਸੀ, ਉਹ ਤਵੜਾ ਜਿਹਾ ਦੇਖੋ, ਉਹ ਤਾਂ ਹੋ ਪਿਆ ਸਾਹਮਣੇ ਲੱਗਿਆ। ਓਕੇ ਬ੍ਰੋ, ਦਾਣੇ ਇਹਨਾਂ ਕੋਲੇ ਪਏ ਆ ਪਹਿਲਾਂ ਵਾਲੀ, ਤੇ ਪਾਣੀ ਇਹਨਾਂ ਨੂੰ ਹੋਰ ਰੱਖਤਾ ਆਪਾਂ। ਹਾਂਜੀ ਬਾਬਿਓ, ਤੇ ਮੈਂ ਕਿਹਾ ਲੱਗਦੇ ਹੱਥ ਆਪਾਂ ਆਂਡੇ ਜੇ ਵੀ ਦੇਖ ਲਏ ਹਨਾ ਇੱਧਰਲੇ। ਤੇ ਉਹ ਬਈ 6 ਆਂਡਿਆਂ ਚੋਂ ਸਿਰਫ 2 ਆਂਡੇ ਸਹੀ ਰਹਿ ਗਏ, ਆਹ ਵਾਲੇ। ਇਹਨਾਂ ਚੋਂ ਬੱਚੇ ਨਿਕਲਣ ਵਾਲੇ ਆ ਕੋਈ ਹੋਰ 4 ਕੁ ਦਿਨਾਂ ਤੱਕ। ਇਧਰੋਂ ਆ ਵੀ ਜਿਹੜਾ ਇੱਕ ਸੀ ਇਹ ਵੀ ਖਰਾਬ ਕਰਤਾ ਤੇ ਤਿੰਨ ਇਹਦੋਂ ਪਹਿਲਾਂ ਖਰਾਬ ਕਰਤੇ ਨਾ, ਸਿਰਫ ਆ 2 ਆਂਡੇ ਸਹੀ ਆ। ਉਹ ਚੱਕ ਹੀ ਲੈਨੇ ਆ। ਇਹ ਤੇ ਨਾ ਚੱਕਰ ਕੋਈ ਜਿਹੜੀ ਕਬੂਤਰੀ ਬਲੈਕੀ ਨਾਲ ਲੱਗੀ ਸੀ, ਉਹ ਵੀ ਆਂਡਿਆਂ ਤੇ ਬੈਠਣੋਂ ਹਟ ਗਈ ਟੂਸੇ ਡੰਡੇ ਵਾਲੀ, ਤੇ ਫਿਰ ਬਲੈਕੀਆ ਵੀ ਛੱਡ ਗਿਆ, ਤਾਂ ਕਰਕੇ ਆਂਡਾ ਖਰਾਬ ਹੋ ਗਿਆ। ਤੇ ਇਹ ਆਂਡੇ ਨਹੀਂ ਪਤਾ ਬਈ ਕਿਹੜੀ ਜੋੜੀ ਦੇ ਦੋਵੇਂ, ਮਤਲਬ ਆਏਂ ਨਹੀਂ ਪਤਾ ਵੀ ਇੱਕ ਅੱਡੋ ਅੱਡ ਹੋਣਗੇ ਤਾਂ ਅੱਡੋ ਅੱਡ ਜੋੜੀਆਂ ਦੇ, ਤੇ ਪਰ ਬੱਚੇ ਨਿਕਲੇ ਤੋਂ ਪਛਾਣ ਆਊਗੀ ਵੀ ਕਿੰਨਾਂ ਦੇ ਆ ਇਹ। ਇਧਰੋਂ ਬਈ ਸਾਰਾ ਕੰਮ ਕੰਪਲੀਟ ਹੈ। ਉਧਰ ਵੀ ਦਾਣਾ ਪਾਣੀ ਹੋ ਗਿਆ, ਇੱਧਰ ਵੀ ਦਾਣਾ ਪਾਣੀ ਹੋ ਗਿਆ, ਉਧਰ ਵੀ ਦਾਣਾ ਪਾਣੀ ਹੋ ਗਿਆ, ਠੀਕ ਹੈ। ਤੇ ਰਹਿੰਦੇ ਕੰਮ ਸਭ ਨਿਬੜਿਆ, ਗੱਲ ਮੁੱਕੀ ਰਾਂਦ ਗਈ ਯਾਰ। ਤੇ ਘਰ ਵਾਲੇ ਕਬੂਤਰਾਂ ਮੂਹਰੇ ਮੈਂ ਦੇਖ ਲੈਣਾ, ਮੈਨੂੰ ਪਤਾ ਪਿਆ ਹੋਊਗਾ ਉਹਨਾਂ ਮੂਹਰੇ ਹਨਾ। ਤੇ ਬਸ ਕੱਲ ਨੂੰ ਜਾਂ ਪਰਸੋਂ ਉਧਰੋਂ ਸਾਰੇ ਕਬੂਤਰ ਚੱਕ ਲਿਆਉਣੇ, ਸਿਰਫ ਦੋ ਕਬੂਤਰਾਂ ਉੱਧਰ ਰਹਿਣਗੀਆਂ, ਬੱਚੇ ਪਾਲੀ ਜਾਂਦੀਆਂ। ਜਦੋਂ ਬੱਚਾ ਹੋ ਗਿਆ 8-10 ਦਿਨਾਂ ਦਾ, ਜਦੋਂ ਆਪਣੇ ਹੱਥੀਂ ਪਾਲਣ ਵਾਲਾ ਹੋ ਗਿਆ, ਉਦੋਂ ਉਹ ਕਬੂਤਰਾਂ ਵੀ ਚੱਕ ਲਿਆਵਾਂਗੇ ਆਪਾਂ ਇੱਧਰ ਹੀ, ਤੇ ਬੱਚੇ ਨੂੰ ਆਪਾਂ ਇੱਥੇ ਲੈ ਕੇ ਆਪਣੇ ਕੋਲੇ ਹੱਥੀਂ ਪਾਲ ਲਾਂਗੇ। ਮੇ ਬੀ ਆਖੇ ਨਾ, ਪੱਕੇ ਨਾ ਹੋ ਜਾਏ ਗੱਲ ਤੇ, ਸ਼ਾਇਦ ਬੱਚੇ ਨੂੰ ਆਪਾਂ ਹੈਂਡ ਟ੍ਰੇਨ ਕਰੀਏ, ਹੱਥ ਤੇ ਲਾਈਏ ਬੱਚਾ ਉਹ, ਸ਼ਾਇਦ, ਪੱਕਾ ਨਹੀਂ ਕਹਿੰਦਾ ਮੈਂ, ਠੀਕ ਹੈ। ਚਲੋ ਚੱਲਦੇ ਆਂ ਉਧਰਲੇ ਘਰੇ, ਲੈ ਚੱਲੀਏ ਸਮਾਨ ਜਿਹੜਾ ਵਾਧੂ ਘਾਟੂ, ਕੈਂਚੀ ਕੁੰਚੀ ਤੇ ਗਲਾਸ ਕੱਪ ਜੇ। ਲਓ ਜੀ, ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਦਾਣਾ ਪਾਣੀ, ਮਤਲਬ ਦਾਣੇ ਪਹਿਲਾਂ ਵਾਲੇ ਪਏ ਸੀਗੇ, ਪਾਣੀ ਆਪਾਂ ਉੱਤੋਂ ਹੋਰ ਐਡ ਕਰਤਾ। ਆਹ ਥੱਲੜੀਆਂ ਦੋਵੇਂ ਕਬੂਤਰੀਆਂ ਬੱਚਾ ਪਾਲੀ ਜਾਂਦੀਆਂ ਬਈ, ਤੇ ਤਾਂਹ ਵਾਲੀਆਂ ਦੋਵੇਂ ਕਬੂਤਰੀਆਂ ਵਿਹਲੀਆਂ। ਇਹ ਆਪਾਂ ਐਕਸਟਰਾ ਜੋੜੀਆਂ ਲਾਵਾਂਗੇ ਆਂਡੇ ਬਦਲਣ ਨੂੰ। ਆਹ ਦੋਵੇਂ ਕੰਮ ਦੀਆਂ, ਇਹਨਾਂ ਤੋਂ ਕੰਮ ਲੈਣਾ ਬਸ ਬੱਚਾ ਥੋੜਾ। ਤੁਹਾਨੂੰ ਦੱਸਿਆ ਇਹ ਸਾਰੀ ਗੱਲਬਾਤ ਨਾ ਮੈਂ। ਲਓ ਜੀ, ਤੇ ਇੱਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਬ੍ਰੋ ਵਾਟਰ, ਤੇ ਦਾਣੇ ਇਹਨਾਂ ਕੋਲੇ ਪਹਿਲਾਂ ਵਾਲੇ ਪਏ ਆ ਬਈ ਹਨਾ। ਤੇ ਆਹੀ ਕਬੂਤਰ ਰਹਿ ਗਏ ਬਸ, ਤਿੰਨ ਤੇ ਤਿੰਨ ਛੇ, ਛੇਆਂ ਚੋਂ ਇੱਕ ਕਬੂਤਰ ਜੋੜੀ ਲਾਉਣਾ, ਬਾਕੀ ਪੰਜ ਕਬੂਤਰ ਇਹ ਵੀ ਬਸ ਆਪਣੇ ਵਿਹਲੇ ਹੀ ਆ, ਮਤਲਬ ਦੇਣ ਵਾਲੇ ਹੈ ਨਹੀਂਗੇ, ਬਸ ਵਿਹਲੇ ਬੈਠੇ ਰਹਿਣਗੇ, ਕੋਈ ਚੱਕਰ ਨਹੀਂ। ਕਈ ਵਾਰੀ ਬਾਈ ਚਾਂਸ ਕਦੇ ਲੋੜ ਪੈਂਦੀ ਹੈ ਫਿਊਚਰ 'ਚ ਤੇ ਉਦੋਂ ਕੰਮ ਆ ਜਾਣਗੇ। ਹਾਂਜੀ ਬਾਬਿਓ, ਤੇ ਆਏ ਸੀ ਭਾਈ ਬਾਦਲ। ਸਹੀ ਦੱਸਾਂ ਯਾਰ, ਗੱਪ ਨਾ ਮਾਰਾਂ ਵੀ ਕੰਮ ਤਾਂ ਨਹੀਂ ਸੀ ਕੋਈ ਵੀ ਆਪਾਂ ਨੂੰ ਹਨਾ। ਮੇਰਾ ਨਹੀਂ ਹੁੰਦਾ ਵੀ ਟਾਈਮ ਪਾਸ ਬਈ, ਨਾ ਹੀ ਘਰੇ ਜੀ ਲੱਗਿਆ ਸੀ, ਕੰਮ ਕੁਮ ਸਾਰੇ ਨਿਬੇੜਤੇ ਸੀ ਮੈਂ। ਨਾਲੇ ਤਾਂ ਮੈਂ ਇਹਨਾਂ ਕੋਈ 15-20 ਮਿੰਟ ਲੰਘ ਜਾਣਗੇ ਆਪਣੇ ਹਨਾ, ਉਦੋਂ ਹੱਥ ਨੇ ਵੀਡੀਓ ਪਾਉਣ ਦਾ ਟਾਈਮ ਹੋ ਜੂਗਾ, ਨਹਾਉਣ ਨੂੰ ਤੇ ਰੋਟੀ ਖਾਣ ਦਾ। ਮੈਂ ਕਿਹਾ ਉਹਨੇ ਅੱਧਾ ਘੰਟਾ 20 ਮਿੰਟ ਪਾ ਇੱਧਰ ਕੱਢੇ ਹੋਣੇ, ਨਾਲੇ ਇਹ 'ਚ ਤੇਲ ਤੂਲ ਪਵਾ ਲਿਆਵਾਂਗੇ, ਨਾਲੇ ਕੁਝ ਖਾਣ ਨੂੰ ਲਿਆਵਾਂਗੇ ਹਨਾ, ਮਾੜਾ ਮੋਟਾ ਕੋਈ ਹੋਰ ਸਮਾਨ ਪੱਤਾ ਫੜ ਲਿਆਵਾਂਗੇ। ਹਾਂਜੀ ਬਾਬਿਓ, ਆ ਗਏ ਸੀ ਘਰੇ ਤੇ ਸੋ ਮੈਨੀ ਸਮਾਨ ਚੱਕ ਲਿਆਂਦਾ ਬਾਬਿਓ, ਠੀਕ ਹੈ। ਤੇ ਫਿਊਲ ਵੀ ਪਵਾ ਲਿਆਂਦਾ ਇਹ 'ਚ। ਤੇ ਪਹਿਲਾਂ ਤਾਂ ਘਰੇ ਚੱਲੀਏ ਯਾਰ ਆਪਾਂ ਹਨਾ। ਹਾਂਜੀ ਬਾਬਿਓ, ਆ ਗਏ ਸੀ ਇੱਧਰਲੇ ਘਰੇ, ਨਹਾਈ ਧੋਈ ਕਰੇ ਆਂਦੀ, ਰੋਟੀ ਰੂਟੀ ਖਾ ਆਂਦੀ ਤੇ ਓਕੇ ਰਿਪੋਰਟਾਂ ਬ੍ਰੋ ਬਸ ਹਨਾ। ਆਹ ਦਾਣਾ ਪਾਣੀ ਹੋ ਗਿਆ ਜੀ ਸਾਰੇ ਕਬੂਤਰਾਂ ਦਾ, ਬਸ ਲੌਕ ਜਿੰਦੇ ਤੇ ਚੈੱਕ ਕਰਕੇ ਤੇ ਬਸ ਹਨਾ ਸੌਂਨੇ ਆ। ਤੇ ਕੱਲ ਨੂੰ ਲੱਗਦਾ ਵੀ ਖੁਰਾਕ ਖਰੂਕ ਧੋਵਾਂਗੇ, ਮਤਲਬ ਰਲਾਉਣੀ, ਤੇ ਫਿਰ ਜਦੋਂ ਦੋ ਤਿੰਨ ਦਿਨਾਂ 'ਚ ਸੁੱਕੂ ਫੇਰ ਰਲਾਵਾਂਗੇ। ਕੇਰਾਂ ਚੰਗੀ ਤਰ੍ਹਾਂ ਧੋ ਧੂ ਕੇ ਸੁੱਕਣੀ ਪਾ ਦਿਆਂਗੇ, ਨਾਲੇ ਕੋਈ ਟਰੇਆਂ ਬਣਾ ਲਾਂਗੇ ਤੇ ਆਹ ਖੁੱਡੇ 'ਚ ਫੱਟੀਆਂ ਲਵਾ ਦਿਆਂਗੇ। ਤੇ ਆਹੀ ਬਸ ਕੰਮ ਆ ਹਨਾ, ਜਾਂ ਕੋਈ ਹੋਰ ਹੋਇਆ ਕੋਈ ਉਹ ਕਰ ਲਾਂਗੇ। ਤੇ ਕਬੂਤਰੀ ਦੀ ਕੰਡੀਸ਼ਨ ਠੀਕ ਲੱਗੀ ਮੈਨੂੰ ਫਿਲਹਾਲ ਤਾਂ ਆਪਣੀ ਵੱਡੀ ਦੀ, ਬਾਕੀ ਕੱਲ ਨੂੰ ਦੱਸਾਂਗੇ ਹਨਾ। ਤੇ ਓਕੇ ਬ੍ਰੋ, ਬਾਏ ਬਾਏ ਸਾਰੇ ਵੀਰਾਂ ਨੂੰ ਹਨਾ, ਤੇ ਗੁੱਡ ਨਾਈਟ, ਲਵ you ਬਈ ਸਾਰਿਆਂ ਨੂੰ, ਕੱਲ ਨੂੰ ਮਿਲਦੇ ਹਾਂ।